ਇਸ ਸਾਲ ਪੂਰੇ ਪੰਜਾਬ ਹਰਿਆਣੇ ਦੇ ਵਿੱਚ DBW 327 ਦਾ ਕਾਫੀ ਬੀਜ ਕਿਸਾਨਾਂ ਨੇ ਕੀਤਾ ਹੈਗਾ। ਤੇ ਆਪੋ ਆਪਣਾ ਏਰੀਆ ਜ਼ਰੂਰ ਦੱਸਿਓ ਵੀ ਤੁਸੀਂ ਕਿੰਨਾ ਕੁ ਬੀਜ ਕੀਤਾ ਹੈਗਾ। ਜਿਹੜੇ ਕਿਸਾਨ ਭਰਾ ਖੇਤੀਬਾੜੀ YouTube channel ਨੂੰ ਦੇਖ ਰਹੇ ਹਨ, ਆਪਣਾ ਖੇਤੀਬਾੜੀ YouTube channel subscribe ਜਿਹੜਾ ਜ਼ਰੂਰ ਕਰ ਲਿਓ। ਤੇ ਹਰ ਸਾਲ ਹੀ ਨਵੀਆਂ ਕਿਸਮਾਂ ਦਾ ਕਾਫੀ ਬੀਜ ਕਿਸਾਨ ਭਰਾ ਕਰਦੇ ਹੈਗੇ ਆ ਤੇ ਇਸ ਸਾਲ ਵੀ ਕਾਫੀ ਹੋਇਆ ਹੈਗਾ। ਤੇ ਕਣਕ ਦੀ ਜੇ ਵਾਢੀ ਦੀ ਗੱਲ ਕਰੀਏ, ਹਫ਼ਤੇ 10 ਦਿਨ ਤੱਕ ਕਣਕ ਦੀ ਵਾਢੀ ਚੱਲ ਪੈਣੀ ਹੈ। ਤੇ DBW 327 ਦਾ ਆਪਾਂ ਨੇ 4 ਕੁ ਰਕਬੇ ਬੀਜੇ ਹੋਏ ਆ ਤੇ ਇਹ ਇੱਕ ਏਕੜ ਦੇ ਵਿੱਚ ਲਗਭਗ 42 ਤੋਂ 43 ਕਿਲੋ ਸੀਡ, ਜ਼ੀਰੋ ਡਰਿਲ ਦੇ ਨਾਲ ਕਣਕ ਬੀਜੀ। ਅੱਜ ਲਗਭਗ 150 ਕੁ ਦਿਨ ਦੇ ਕਿਸਮ ਹੋ ਚੁੱਕੀ ਆ। 1 ਨਵੰਬਰ ਦਾ ਜਿਹੜਾ ਇਸ ਕਿਸਮ ਦਾ ਬੀਜ ਆ, 3 ਕੁ ਗੱਟੇ ਯੂਰੀਆ ਦੇ, 2 ਸਪਰੇਹਾਂ ਮੈਗਨੀਜ਼ ਸਲਫੇਟ ਦੀਆਂ ਤੇ 1 ਡੋਜ਼ ਸਲਫਰ ਦੀ। ਤੇ ਕਿਸਮ ਦੇ ਵਿੱਚ ਜਿਵੇਂ ਕਾਫੀ ਕਿਸਾਨ ਭਰਾਵਾਂ ਨੇ ਪਹਿਲਾਂ ਨਾਰਾਜ਼ਗੀ ਦਿਖਾਈ ਵੀ ਬਾਈ ਇਹ ਕਿਸਮ ਟਾਈਮ ਤੋਂ ਪਹਿਲਾਂ ਨਿਸਰ ਗਈ, ਸਾਡੇ 70 ਦਿਨ 'ਤੇ ਨਿਸਰ ਗਈ, ਸਾਡੇ 60 ਦਿਨ 'ਤੇ ਨਿਸਰ ਗਈ। ਉੱਥੇ ਕਈ ਵਾਰ ਕਿਸਾਨ ਭਰਾ ਕੀ ਕਰਦੇ ਆ, ਅਗੇਤਾ ਬੀਜ ਕਰ ਲੈਂਦੇ ਆ। ਇਸ ਸਾਲ ਜਿਵੇਂ ਗਰਮੀ ਜ਼ਿਆਦਾ ਸੀ, ਗਰਮੀ ਜ਼ਿਆਦਾ ਪੈਣ ਦੇ ਕਰਕੇ ਕਣਕਾਂ ਥੋੜ੍ਹੀਆਂ ਅਗੇਤੀਆਂ ਬੀਜੀਆਂ ਗਈਆਂ। ਜਿਵੇਂ ਗਰਮੀ ਪੈਣ ਦੇ ਨਾਲ ਝੋਨੇ ਦੇ ਜਿਹੜੇ ਝਾੜ ਵੀ ਕਾਫੀ ਘੱਟ ਗਏ ਸੀਗੇ, ਕਿਉਂਕਿ ਉਸ ਤੋਂ ਬਾਅਦ ਕਣਕ ਅਗੇਤੀ ਬੀਜੀ ਗਈ ਅਕਤੂਬਰ ਦੇ ਵਿੱਚ ਜ਼ਿਆਦਾ ਕਣਕ ਬੀਜ ਵਗੈਰਾ ਹੋਇਆ, 20 ਅਕਤੂਬਰ ਨੂੰ, 25 ਅਕਤੂਬਰ ਨੂੰ ਹੋਇਆ। ਉੱਥੇ ਸਮੱਸਿਆ ਆਈ ਹੈਗੀ ਆ। ਜਿੰਨਾ ਕਿਸਾਨ ਭਰਾਵਾਂ ਨੇ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਇਸ ਕਿਸਮ ਦਾ ਦੇਖੋ ਬੀਜ ਵਗੈਰਾ ਕੀਤਾ ਹੈਗਾ ਤੇ ਕਿਸੇ ਵੀ ਜੇ ਕਹਿ ਦਈਏ ਕਿਸਾਨ ਨੂੰ ਕੋਈ ਇਹਦੇ ਵਿੱਚ ਸਮੱਸਿਆ ਨਹੀਂ ਆਈ ਹੈਗੀ। ਕੋਈ ਅਗੇਤਾ ਨਿਸਾਰਾ ਲੈਣ ਦੇ ਵਿੱਚ ਆਪਣੇ 95 ਤੋਂ 100 ਦਿਨ ਦੇ ਲਗਭਗ ਜਾ ਕੇ ਵੈਰਾਈਟੀ ਨੇ ਜਿਹੜਾ ਐਨ ਕੰਪਲੀਟ ਨਿਸਾਰਾ ਲਿਆ। ਤੇ ਪਿਛਲੇ ਸਾਲ ਜੇ ਗੱਲ ਕਰੀਏ ਇਸ ਕਿਸਮ ਦੇ ਝਾੜ ਦੀ, ਇਸ ਕਿਸਮ ਨੇ ਪਿਛਲੇ ਸਾਲ ਕਾਫੀ ਵਧੀਆ ਝਾੜ ਦਿੱਤੇ। ਜਿਹੜੇ ਇਸ ਕਿਸਮ ਦੇ ਵਧੀਆ ਝਾੜ ਸੀਗੇ, ਜਿਵੇਂ ਕਹਿ ਦਈਏ ਵੀ 28 29 ਕੁਇੰਟਲ ਤੱਕ ਵੀ ਸੀਗੇ। ਵਿੱਚ ਕੁਝ ਕੁ ਕਿਸਾਨ ਭਰਾਵਾਂ ਨੇ ਕਿਹਾ ਵੀ ਕਹਿੰਦੇ ਬਾਈ ਸਾਡੇ ਇਹ 30 ਕੁਇੰਟਲ, ਸਾਡੇ ਇਹ 32 ਕੁਇੰਟਲ ਕਿਸਮ ਜਿਹੜੀ ਰਹੀ ਹੈਗੀ ਆ। ਜਿਵੇਂ ਪੰਜਾਬ ਦੇ ਵਿੱਚ ਦਵਿੰਦਰ ਸਿੰਘ ਚਨਾਲ ਖੁਰਦ ਤੋਂ ਸੀਗਾ, ਦੋ ਕਿਸਾਨ ਹਰਿਆਣੇ ਦੇ ਦੱਸੇ ਗਏ ਸੀਗੇ ਜਿਨ੍ਹਾਂ ਦੇ 31 31 32 32 ਕੁਇੰਟਲ ਕਿਸਮ ਨੇ ਜਿਹੜਾ ਝਾੜ ਦਿੱਤਾ ਸੀਗਾ। ਤੇ ਤੁਸੀਂ ਨੇ ਪਿਛਲੇ ਸਾਲ ਇਸ ਕਿਸਮ ਨੂੰ ਬੀਜਿਆ ਤੇ ਤੁਹਾਡੇ ਕਿੰਨਾ ਕੁ ਚੰਗਾ ਜਿਹੜਾ ਇਸ ਕਿਸਮ ਨੇ ਜਿਹੜਾ ਝਾੜ ਦਿੱਤਾ ਹੈਗਾ, ਕਿਉਂਕਿ ਇਸ ਸਾਲ ਸਭ ਤੋਂ ਵੱਧ ਬੀਜ ਆ, ਜੇ ਗੱਲ ਕਰੀਏ ਪੰਜਾਬ ਦੇ ਵਿੱਚ DBW 327 ਦਾ ਹੋਇਆ ਹੈਗਾ। ਚੰਗੀ ਕਿਸਮ ਹੈਗੀ ਆ। ਵੈਸੇ ਤਾਂ DBW ਦੀਆਂ ਕਾਫੀ ਕਿਸਮਾਂ ਰਾਜ ਕਰਦੀਆਂ ਨੇ, 222 ਲਾ ਲਓ, 187 ਲਾ ਲਓ, 370, 71, 72। ਇਸ ਸਾਲ ਜ਼ਿਆਦਾ ਬੀਜ ਹੋਇਆ ਹੈਗਾ। ਤੇ ਕਿਸਮ ਦੀ ਜੇ ਹਾਈਟ ਦੀ ਗੱਲ ਕਰੀਏ, ਹਾਈਟ 98 ਸੈਂਟੀਮੀਟਰ ਹੈਗੀ ਆ। ਜਿੱਥੇ ਸਹੀ ਬੀਜ ਮਿਲਿਆ ਕਿਸਾਨਾਂ ਨੂੰ ਚੰਗੇ ਟਾਈਮ ਤੇ ਵਧੀਆ 95 100 ਦਿਨ ਤੇ ਜਾ ਕੇ ਨਿਸਾਰਾ ਲੈਤਾ। ਆਪਣੇ ਕਿਸਮ ਦੇਖੋ ਬਈ, ਇਹ ਸੁਨਹਿਰੀ ਮਾਰਨ ਲੱਗ ਗਈ, ਲਗਭਗ ਹਫਤੇ 10 ਦਿਨ ਤੱਕ ਵੱਢਣ ਦੇ ਵੱਲ ਜਿਹੜੀ ਇਹ ਆ ਜਾਣੀ ਹੈ, ਲਗਭਗ ਵੱਢੀ ਵੱਢੀ ਹੀ ਜਾਣੀ ਹੈ। ਅੱਜ ਲਗਭਗ 30 ਕੁ ਮਾਰਚ ਹੋ, ਸ਼ਾਇਦ ਅੱਜ 30 ਮਾਰਚ ਹੈਗੀ ਆ ਤੇ ਅਪ੍ਰੈਲ ਦੇ ਪਹਿਲੇ ਹਫਤੇ ਜਾਂ 10 ਤਰੀਕ ਤੱਕ ਇਹਦੀ ਵਾਢੀ ਹੋ ਜਾਣੀ ਹੈ। ਵੈਸੇ ਪੰਜਾਬ ਦੇ ਵਿੱਚ 10 ਕੁ ਅਪ੍ਰੈਲ ਤੱਕ ਕੰਮ ਵਾਢੀ ਦਾ ਚੱਲ ਹੀ ਪੈਣਾ, ਕਿਉਂਕਿ ਕਣਕਾਂ ਦਾ ਜਿਹੜਾ BVR ਆ ਇਸ ਸਾਲ ਕਿਤੇ ਨਾ ਕਿਤੇ ਅਗੇਤਾ ਵੀ ਹੋਇਆ, ਉੱਥੇ ਜਿਹੜਾ ਕਣਕ ਦੇ ਵਿੱਚ ਵਾਢੀ ਟਾਈਮ ਦੇ ਨਾਲ ਹੀ ਚੱਲ ਪੈਣੀ ਆ। ਇਸ ਸਾਲ ਦੇਖਦੇ ਹਾਂ ਵੀ ਚੰਗੇ ਝਾੜ, ਕਿੰਨੇ ਕੁ ਚੰਗੇ ਝਾੜ ਆਉਂਦੇ ਹੈਗੇ ਆ। ਕਿਸਾਨ ਹਰ ਸਾਲ ਚੰਗੀ ਮਿਹਨਤ ਕਰਦੇ ਹੈਗੇ ਆ। ਤੇ ਤੁਸੀਂ DBW 327 ਦਾ ਕਿੰਨਾ ਕੁ ਰਕਬਾ ਬੀਜਿਆ, ਇਹਦੇ ਬਾਰੇ ਜ਼ਰੂਰ ਦੱਸਿਓ ਤੇ ਕਿੰਨੀ ਖਾਦ ਖੁਰਾਕ ਪਾਈ ਤੇ ਕਿਵੇਂ ਲੱਗਦਾ ਵੈਰਾਈਟੀ ਵੀ ਚੰਗਾ ਝਾੜ ਦੇ ਸਕਦੀ ਹੈ ਜਾਂ ਨਾ। ਧੰਨਵਾਦ।